ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਅੱਜ ਮੈਂ ਕੁਝ ਹੋਰ ਸੋਚਿਆ ਸੀ ਵੀਡੀਓ ਬਣਾਉਣ ਬਾਰੇ ਕਿ ਮੈਂ ਇੱਕ ਸੀਰੀਜ਼ ਲੈ ਕੇ ਆ ਰਿਹਾ ਵਾਂ, ਦਿਲ ਦੀਆਂ ਗੱਲਾਂ ਵਿਦ ਗਿੱਲ। ਦਿਲ ਦੀਆਂ ਗੱਲਾਂ ਦੇ ਵਿੱਚ ਹਰ ਤਰ੍ਹਾਂ ਦੀ ਗੱਲ ਹੋ ਸਕਦੀ ਹੈ ਨਾ, ਕੋਈ ਵੀ ਟੌਪਿਕ ਆਪਾਂ ਰੱਖ ਸਕਦੇ ਹਾਂ ਤੇ ਆਪਾਂ ਉਹ ਸਾਰਿਆਂ ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਇੱਕ ਪਿਛਲੀਆਂ ਵੀਡੀਓ ਦੇ ਵਿੱਚ ਥੋੜ੍ਹੀ ਜਿਹੀ ਇਹ ਦਿੱਕਤ ਆ ਗਈ ਸੀਗੀ ਕਿ ਜਿਹੜੀਆਂ ਵੀਡੀਓ ਜਿਹੜੀ ਸਕਰੀਨ ਰਿਕਾਰਡਿੰਗ ਸੀ ਉਹ ਬੰਦ ਹੋ ਗਈ ਸੀਗੀ, ਜਿਸ ਕਰਕੇ ਤੁਹਾਨੂੰ ਉਹ ਚੀਜ਼ ਦਾ ਮਜ਼ਾ ਉਨਾ ਨਹੀਂ ਸੀ ਆ ਰਿਹਾ ਨਾ ਜੋ ਚੀਜ਼ ਮੈਂ ਸੁਣ ਰਿਹਾ ਸੀ। ਪਰ ਉਹ ਮੈਂ ਉਹਦੀ ਗਲਤੀ ਸੁਧਾਰੀ ਆ ਤੁਹਾਡੇ ਸਾਰਿਆਂ ਦੀ ਰਾਏ ਮਸ਼ਵਰੇ ਦੇ ਨਾਲ। ਮੇਰੇ ਦੋਸਤਾਂ ਨੇ ਮੈਨੂੰ ਉਹ ਜਿਹੜੀ ਮੈਨੂੰ ਗੱਲ ਦੱਸੀ ਕਿ ਤੁਹਾਡੀ ਇਹ ਦਿੱਕਤ, ਪਰ ਇਹਦੇ ਨਾਲ ਕਾਫੀ ਵੀਡੀਓ ਵਿੱਚ ਫਰਕ ਪਿਆ, ਤੇ ਉਹ ਮੈਂ ਆਪਦੀ ਗਲਤੀ ਸੁਧਾਰੀ ਆ। ਤੇ ਹੁਣ ਮੈਂ ਜਿਹੜੀ ਪਹਿਲਾਂ ਪੂਰਾ ਦੇਖ ਕੇ ਹੀ ਕਿ ਰਿਕਾਰਡਿੰਗ ਔਨ ਆ ਤੇ ਫਿਰ ਹੀ ਮੈਂ ਇਸ ਚੀਜ਼ ਨੂੰ ਸ਼ੁਰੂ ਕਰਨ ਜਾ ਰਿਹਾ ਵਾਂ। Kuldeep Manak ਸਾਹਿਬ ਦੇ ਥੋੜ੍ਹੇ ਜਿਹੇ ਓਲਡ Song ਨੂੰ ਐਕਸਪਲੋਰ ਕਰਾਂਗੇ। ਤੇ ਕਾਫੀ ਗਾਣੇ ਮੈਂ ਇਹਨਾਂ ਦੇ ਸੁਣ ਚੁੱਕਿਆ ਵਾਂ ਜਿਹੜੇ remix ਨੇ, ਤੇ ਪਰ ਮੈਂ ਲੱਭ ਰਿਹਾ ਵਾਂ ਕੋਈ ਇਹੋ ਜਿਹਾ ਗਾਣਾ ਹੋਵੇ ਜਿਹੜਾ ਮੈਂ ਨਾ ਸੁਣਿਆ ਹੋਵੇ ਤੇ ਆਪਾਂ ਇਕੱਠੇ ਸੁਣੀਏ। ਤੇ ਮੈਂ ਸਰਚ ਮਾਰੀ ਆ ਤੇ ਹੁਣ ਦੇਖਦੇ ਹਾਂ ਕਿ ਕਿਹੜੇ ਕਿਹੜੇ ਆਏ ਨੇ। ਸ਼ਾਇਦ ਇਹ ਨਾ ਸੁਣਿਆ ਹੋਵੇ, ਆਪਾਂ ਇਹ ਤੋਂ ਪਲੇ ਕਰਕੇ ਦੇਖਦੇ ਹਾਂ।
I'm sick of it.
ਐਵੇਂ ਅੱਖੀਆਂ ਬੇਗਾਨੇ ਵੱਸ ਪਾਈਆਂ, ਐਵੇਂ ਅੱਖੀਆਂ ਬੇਗਾਨੇ ਵੱਸ ਪਾਈਆਂ, ਇਹ ਪੱਲੇ ਸਾਡੇ ਕੱਖ ਨਾ ਰਿਹਾ, ਉਹ ਪੱਲੇ ਸਾਡੇ ਕੱਖ ਨਾ ਰਿਹਾ। ਅੱਖਾਂ ਜਦੋਂ ਦੀਆਂ ਹੋ ਗਈਆਂ ਪਰਾਈਆਂ, ਅੱਖਾਂ ਜਦੋਂ ਦੀਆਂ ਹੋ ਗਈਆਂ ਪਰਾਈਆਂ, ਇਹ ਪੱਲੇ ਸਾਡੇ ਕੱਖ ਨਾ ਰਿਹਾ, ਉਹ ਪੱਲੇ ਸਾਡੇ ਕੱਖ ਨਾ ਰਿਹਾ। ਸਾਥੋਂ ਸੱਜਣਾ ਦੇ ਨਾਲ ਗਿਆ ਬੋਲਿਆ, ਸਾਰੀ ਜ਼ਿੰਦਗੀ ਨੂੰ ਦੁੱਖਾਂ ਵਿੱਚ ਰੋਲਿਆ। ਅਸੀਂ ਬੜੀਆਂ ਹੀ ਜੱਗ ਤੋਂ ਛੁਪਾਈਆਂ, ਅਸੀਂ ਬੜੀਆਂ ਹੀ ਜੱਗ ਤੋਂ ਛੁਪਾਈਆਂ, ਇਹ ਪੱਲੇ ਸਾਡੇ ਕੱਖ ਨਾ ਰਿਹਾ, ਉਹ ਪੱਲੇ ਸਾਡੇ ਕੱਖ ਨਾ ਰਿਹਾ, ਉਹ ਪੱਲੇ ਸਾਡੇ ਕੱਖ ਨਾ ਰਿਹਾ, ਇਹ ਪੱਲੇ ਸਾਡੇ ਕੱਖ ਨਾ ਰਿਹਾ।
ਆਪਾਂ ਸਾਰੇ Song ਤਾਂ ਨਹੀਂ ਸੁਣ ਸਕਦੇ ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਣੀ ਆ। ਇਸ ਕਰਕੇ ਪਲੇਲਿਸਟ ਦੇ ਵਿੱਚੋਂ ਮੈਂ ਹਰ ਗਾਣਾ ਥੋੜ੍ਹਾ ਥੋੜ੍ਹਾ ਸੁਣਾਂਗੇ ਆਪਾਂ, ਜਿਹੜਾ ਥੋੜ੍ਹਾ ਜ਼ਿਆਦਾ ਵਧੀਆ ਲੱਗੂ ਉਹ ਥੋੜ੍ਹਾ ਜ਼ਿਆਦਾ ਲੰਮੇ ਟਾਈਮ ਲਈ ਸੁਣ ਲਾਂਗੇ। ਤੇ ਨਾਲ ਮੈਂ ਅਗਲਾ ਗਾਣਾ ਵੀ ਪਲੇ ਕਰਦਾ ਇਹਦੇ ਵਿੱਚ ਪਲੇਲਿਸਟ 'ਚੋਂ, ਦੁੱਲਾ ਜੰਮਿਆ ਤੇ ਮਿਲਣ ਵਧਾਈਆਂ।
ਲਾਹੌਰ ਵਿੱਚ ਸਾਰੇ ਓ ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ, ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ।
ਇਹ ਬਾਈ ਦਾ ਚੈਨਲ ਹੈਗਾ ਲੈਜੈਂਡ ਰਿਕਾਰਡਸ, ਤੇ ਜੇ ਬਾਈ ਨੇ ਹੀ ਸਾਰੇ ਰੀਮਿਕਸਸ ਕੀਤੇ ਨੇ, ਮੈਂ ਸ਼ਾਇਦ ਇੱਕ ਵਾਰੀ ਦੇਖ ਲਵਾਂ ਤਾਂ ਬਹੁਤ ਹੀ ਕਮਾਲ ਨੇ। ਮੈਂ ਹੁਣ ਦੇਖਿਆ ਇਹ ਚੈਨਲ 5 ਫਰਵਰੀ 2023 ਦਾ ਅਪਲੋਡ ਆ। ਜੇ ਬਾਈ ਦੇ ਚੈਨਲ ਤੇ ਤਾਂ ਹੋ ਸਕਦਾ ਬਾਈ ਹੀ ਇਹਨਾਂ ਨੂੰ remix ਕਰਦਾ ਹੋਵੇ, ਤਾਂ ਮੈਂ ਇਹਨੂੰ ਹੁਣੇ ਸਬਸਕ੍ਰਾਈਬ ਕਰੂੰਗਾ। ਤੇ ਬਹੁਤ ਸੋਹਣੇ ਬਾਈ ਦੇ ਮੈਂ ਹਜੇ ਦੋ ਹੀ ਗਾਣੇ ਪਲੇ ਕੀਤੇ ਨੇ ਤੇ ਮੈਨੂੰ ਬਹੁਤ ਕਮਾਲ ਲੱਗੇ।
ਅਕਬਰ ਬੈਠਾ ਸੋਚਦਾ, ਦਰਿਆ ਘਬਰਾਇਆ, ਬੱਦਲਾਂ ਦਾ ਤੇ ਰੱਬ ਦਾ ਕਰ ਲਊ ਸਫਾਇਆ। ਓ ਗੱਲਾਂ ਹੁੰਦੀਆਂ ਮੁਗਲ ਸਰਕਾਰੇ। ਓ ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ, ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ।
ਜਿਹੜੀ ਵੀਡੀਓ ਪੂਰੀ ਸਿੰਕ ਕਰ ਰਹੀ ਹੈ ਮਿਊਜ਼ਿਕ ਤੇ ਉਸਤਾਦ ਜੀ ਦੀ ਆਵਾਜ਼ ਦੇ ਨਾਲ, ਤੇ ਜਿਵੇਂ ਇਸੇ ਵਾਸਤੇ ਬਣੀ ਹੋਵੇ ਵੀਡੀਓ।